ਜਲੰਧਰ ਦੇ ਗੜਾ ਰੋਡ ਪਿੰਮਸ ਹਸਪਤਾਲ ਦੇ ਨਜ਼ਦੀਕ ਸ਼ਰਾਬ ਦੇ ਠੇਕੇ ਨੂੰ ਲੈ ਕੇ ਨਿਹੰਗ ਸਿੰਘਾਂ ਅਤੇ ਪੁਲਿਸ ਵਿਚਕਾਰ ਵਿਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਪੁਲਿਸ ਨਿਹੰਗ ਸਿੰਘਾਂ ਕੋਲੋਂ ਕਿਰਪਾਨ ਖੋਹਣ ਤੋਂ ਬਾਅਦ ਹਿਰਾਸਤ ਵਿੱਚ ਲੈਂਦੀ ਹੋਈ ਨਜ਼ਰ ਆਈ। ਏਸੀਪੀ ਮਾਡਲ ਟਾਊਨ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਮਸ ਹਸਪਤਾਲ ਦੇ ਨਜ਼ਦੀਕ ਨਿਹੰਗ ਸਿੰਘਾਂ ਦੁਆਰਾ ਠੇਕੇ ਨੂੰ ਜ਼ਬਰਦਸਤੀ ਬੰਦ ਕਰਵਾਇਆ ਜਾ ਰਿਹਾ ਹੈ। ਉਹਨਾਂ ਦੋਸ਼ ਲਗਾਇਆ ਕਿ ਇਸ ਦੌਰਾਨ ਉਕਤ ਨਿਹੰਗ ਸਿੰਘਾਂ ਨੇ ਪੁਲਿਸ ਉੱਪਰ ਜਾਨਲੇਵਾ ਹਮਲਾ ਕੀਤਾ, ਜਿਸ ਤੋਂ ਬਾਅਦ ਕੁਝ ਪੁਲਿਸ ਅਧਿਕਾਰੀਆਂ ਦੇ ਜ਼ਖਮੀ ਹੋਣ ਤੋਂ ਬਾਅਦ ਪੁਲਿਸ ਫੋਰਸ ਨੇ ਛੇ ਨਿਹੰਗ ਸਿੰਘਾਂ ਨੂੰ ਹਥਿਆਰਾਂ ਸਮੇਤ ਹਿਰਾਸਤ ਵਿੱਚ ਲੈ ਲਿਆ। ਹਿਰਾਸਤ ਵਿੱਚ ਲਏ ਨਿਹੰਗ ਸਿੰਘਾਂ ਵਿੱਚ ਦੋ ਨਾਬਾਲਿਗ ਵੀ ਸ਼ਾਮਲ ਨੇ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਜੇ ਕਰ ਰਹੇ ਆ, ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ, ਉਸ ਕਰਕੇ ਗਏ ਸੀ, ਉਹ ਲਿਆਂਦੇ ਆ, ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟ, ਤੁਹਾਨੂੰ ਦੱਸ।
ਕਿਹੜਾ ਨਿਹੰਗ ਸੀ? ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ, ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਆਹ ਕਿਰਪਾਨ ਕਰਪੂਨ ਕੱਢੀ ਆ, ਉਸ ਸੰਬੰਧ ਚ ਲੀਗਲ ਜੋ ਬਣਦਾ ਕਰ
ਨਹੀਂ ਬਚ- ਕੋਈ ਮੁਲਾਜ਼ਮ ਘਾਇਲ ਵੀ ਹੋਇਆ ਸਰ?
ਕਿ ਕੋਈ ਮੁਲਾਜ਼ਮ ਵੀ ਘਾਇਲ ਹੋਇਆ?
ਨਹੀਂ, ਕੋਈ ਨਹੀਂ ਕਰ।
ਦੇ
ਤੇ ਕਿੰਨੇ ਜਣੇ ਰਾਉਂਡ ਅਪ ਕੀਤੇ ਸਰ?
ਇਹ ਹੈਗੇ ਆ ਚਾਰ ਪੰਜ।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ ਮੁਲਾ-
ਆ ਉਹ ਹਥਿਆਰ ਸੀ ਨਾ, ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਪਏ।
ਵੀਡੀਓਜ਼ ਵੀ ਸਾਹਮਣੇ ਆਈਆਂ।
ਜੀ, ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ, ਨਹੀਂ, ਬਚਾਈ।
ਸਰ, ਕੀ ਨਾਮ ਹੈ ਜਿਹਦੇ ਵੱਲੋਂ ਹਮਲਾ ਕੀਤਾ ਗਿਆ?
ਕੀ ਨਾਮ ਹੈ, ਕਿਹੜੇ ਹਮਲਾ ਕੀਤਾ ਗਿਆ?
ਨਾਮ ਉਹਦਾ ਅਮਨਜੋਤ ਹੈ ਸਰ।
ਸਰ, ਇਹਦੇ
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ।
ਸਰ, ਇਹਨਾਂ ਵੱਲੋਂ ਪਹਿਲੇ
ਉਹ ਯਾਰ ਜ਼ਰੂਰੀ ਮੇਰੀ ਡਿਊਟੀ ਹੈ ਯਾਰ।
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ ਕਰਾਉਣ ਵਾਲੇ ਤੇ ਹਮਲੇ ਹਮਲੇ
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ, ਖੋਖੇ ਬੰਦ ਕਰਵਾਏ ਸੀਗੇ, ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ। ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਨਹੀਂ, ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ, ਝੜਪ ਹੋਈ ਹੈ, ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼ ਦਾ-
ਝੜਪ ਹੋਈ ਹੈ।
ਹਾਂ, ਪਹਿਲਾਂ ਮੇਰੇ ਖਿਆਲ ਐਸਐਚਓ ਸੱਤ ਗਏ ਸੀ, ਉਹਨਾਂ ਨਾਲ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤੇ ਸੌਰਟ ਆਊਟ ਕਰਤਾ ਮੈਟਰ ਸਾਹਿਬ।
ਠੀਕ।
ਨਹੀਂ ਜੀ, ਬਚਾਈ।
ਜਲੰਧਰ ਦੇ ਗੜਾ ਰੋਡ ਪਿੰਮਸ ਹਸਪਤਾਲ ਦੇ ਨਜ਼ਦੀਕ ਸ਼ਰਾਬ ਦੇ ਠੇਕੇ ਨੂੰ ਲੈ ਕੇ ਨਿਹੰਗ ਸਿੰਘਾਂ ਅਤੇ ਪੁਲਿਸ ਵਿਚਕਾਰ ਵਿਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਪੁਲਿਸ ਨਿਹੰਗ ਸਿੰਘਾਂ ਕੋਲੋਂ ਕਿਰਪਾਨ ਖੋਹਣ ਤੋਂ ਬਾਅਦ ਹਿਰਾਸਤ ਵਿੱਚ ਲੈਂਦੀ ਹੋਈ ਨਜ਼ਰ ਆਈ। ਏਸੀਪੀ ਮਾਡਲ ਟਾਊਨ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਮਸ ਹਸਪਤਾਲ ਦੇ ਨਜ਼ਦੀਕ ਨਿਹੰਗ ਸਿੰਘਾਂ ਦੁਆਰਾ ਠੇਕੇ ਨੂੰ ਜ਼ਬਰਦਸਤੀ ਬੰਦ ਕਰਵਾਇਆ ਜਾ ਰਿਹਾ ਹੈ। ਉਹਨਾਂ ਦੋਸ਼ ਲਗਾਇਆ ਕਿ ਇਸ ਦੌਰਾਨ ਉਕਤ ਨਿਹੰਗ ਸਿੰਘਾਂ ਨੇ ਪੁਲਿਸ ਉੱਪਰ ਜਾਨਲੇਵਾ ਹਮਲਾ ਕੀਤਾ, ਜਿਸ ਤੋਂ ਬਾਅਦ ਕੁਝ ਪੁਲਿਸ ਅਧਿਕਾਰੀਆਂ ਦੇ ਜ਼ਖਮੀ ਹੋਣ ਤੋਂ ਬਾਅਦ ਪੁਲਿਸ ਫੋਰਸ ਨੇ ਛੇ ਨਿਹੰਗ ਸਿੰਘਾਂ ਨੂੰ ਹਥਿਆਰਾਂ ਸਮੇਤ ਹਿਰਾਸਤ ਵਿੱਚ ਲੈ ਲਿਆ। ਹਿਰਾਸਤ ਵਿੱਚ ਲਏ ਨਿਹੰਗ ਸਿੰਘਾਂ ਵਿੱਚ ਦੋ ਨਾਬਾਲਿਗ ਵੀ ਸ਼ਾਮਲ ਨੇ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਜੇ ਕਰ ਰਹੇ ਆ, ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਠੇਕਾ ਧੱਕੇ ਨਾਲ ਬੰਦ ਕਰਾਇਆ, ਉਸ ਕਰਕੇ ਗਏ ਸੀ, ਉਹ ਲਿਆਂਦੇ ਆ, ਫਿਰ ਹਜੇ ਕਰ ਰਹੇ ਆ ਇਨਵੈਸਟੀਗੇਟ, ਤੁਹਾਨੂੰ ਦੱਸ।
ਕਿਹੜਾ ਨਿਹੰਗ ਸੀ? ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਨੇ ਹਮਲਾ ਕਿਹੜਾ ਬੋਲਿਆ, ਮੁਲਾਜ਼ਮਾਂ ਤੇ ਵੀ ਕਿਰਪਾਨ ਕਿਹੜੀ
ਆਹ ਕਿਰਪਾਨ ਕਰਪੂਨ ਕੱਢੀ ਆ, ਉਸ ਸੰਬੰਧ ਚ ਲੀਗਲ ਜੋ ਬਣਦਾ ਕਰ।
ਨਹੀਂ ਬਚ- ਕੋਈ ਮੁਲਾਜ਼ਮ ਘਾਇਲ ਵੀ ਹੋਇਆ ਸਰ?
ਕਿ ਕੋਈ ਮੁਲਾਜ਼ਮ ਵੀ ਘਾਇਲ ਹੋਇਆ?
ਨਹੀਂ, ਕੋਈ ਨਹੀਂ ਕਰ।
ਦੇ
ਤੇ ਕਿੰਨੇ ਜਣੇ ਰਾਉਂਡ ਅਪ ਕੀਤੇ ਸਰ?
ਇਹ ਹੈਗੇ ਆ ਚਾਰ ਪੰਜ।
ਹੱਥੋਂਬਾਜੀ ਤੱਕ ਵੀ ਕਿਹੜੀ ਹਮਲਾ ਤੁਹਾਡੇ ਨਾਲ ਵੀ ਹੋਈ ਹੈਗੀ ਮੁਲਾ-
ਆ ਉਹ ਹਥਿਆਰ ਸੀ ਨਾ, ਉਹਨਾਂ ਨੂੰ ਜੱਫਾ ਪਾਇਆ ਸੀ ਵੀ ਮਾਰਨਾ ਪਏ।
ਵੀਡੀਓਜ਼ ਵੀ ਸਾਹਮਣੇ ਆਈਆਂ।
ਜੀ, ਮੁਲਾਜ਼ਮ ਤੇ ਲੱਗੀ ਵੀ ਹੈਗੀ ਕਿਰਪਾਨ?
ਨਹੀਂ ਲੱਗੀ, ਨਹੀਂ, ਬਚਾਈ।
ਸਰ, ਕੀ ਨਾਮ ਹੈ ਜਿਹਦੇ ਵੱਲੋਂ ਹਮਲਾ ਕੀਤਾ ਗਿਆ?
ਕੀ ਨਾਮ ਹੈ, ਕਿਹੜੇ ਹਮਲਾ ਕੀਤਾ ਗਿਆ?
ਨਾਮ ਉਹਦਾ ਅਮਨਜੋਤ ਹੈ ਸਰ।
ਸਰ ਇਹਦੇ
ਕੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ?
ਕਰ ਰਹੇ ਆ ਕਾਰਵਾਈ ਜੋ ਬਣਦੀ ਹੈ ਜੀ।
ਸਰ, ਇਹਨਾਂ ਵੱਲੋਂ ਪਹਿਲੇ
ਉਹ ਯਾਰ ਜ਼ਰੂਰੀ ਮੇਰੀ ਡਿਊਟੀ ਹੈ ਯਾਰ।
ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਠੇਕਾ ਬੰਦ ਕਰਾਉਣ ਵਾਲੇ ਤੇ ਹਮਲੇ ਹਮਲੇ
ਪਹਿਲੇ ਵੀ ਕਈ ਲੋਕਾਂ ਦੇ ਉੱਤੇ ਹਮਲਾ ਕੀਤੀਆਂ ਸੀਗਾ, ਖੋਖੇ ਬੰਦ ਕਰਵਾਏ ਸੀਗੇ, ਉਹਦੇ ਵਿੱਚ ਵੀ ਜਿਹੜਾ ਹੈ ਕਿਰਪਾਨਾਂ ਮਾਰੀਆਂ ਗਈਆਂ ਸੀ। ਪ੍ਰਸ਼ਾਸਨ ਨੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ?
ਨਹੀਂ, ਸਾਡੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਜੀ।
ਅੱਗੇ ਵੀ ਪੁਲਿਸ ਨਾਲ ਬਹਿਸ ਹੁੰਦੀ ਨਜ਼ਰ, ਝੜਪ ਹੋਈ ਹੈ, ਉਸ ਤੋਂ ਬਾਅਦ ਫਿਰ ਅੱਜ ਦੁਬਾਰਾ ਇਸ ਚੀਜ਼ ਦਾ-
ਝੜਪ ਹੋਈ ਹੈ।
ਹਾਂ, ਪਹਿਲਾਂ ਮੇਰੇ ਖਿਆਲ ਐਸਐਚਓ ਸੱਤ ਗਏ ਸੀ, ਉਹਨਾਂ ਦਾ ਬੋਲ ਬੁਲਾਰਾ ਹੋਇਆ ਸੀ।
ਜੀ।
ਉਸ ਤੋਂ ਬਾਅਦ ਅੱਜ ਮੈਂ ਖੁਦ ਗਿਆ ਸੀ ਤੇ ਸੌਰਟ ਆਊਟ ਕਰਤਾ ਮੈਟਰ ਸਾਹਿਬ।
ਠੀਕ।
ਸੱਟ ਫੇਟ ਵੀ ਵੱਜੀ ਆ ਸਰ ਕਿਸੇ ਦੇ?
ਨਹੀਂ ਜੀ, ਬਚਾਈਏ।